Understanding Gurbani ਦੇ ਅਠਾਹਠਵੇਂ ਭਾਗ ਦੇ ਵਿੱਚ ਜੀ ਆਇਆਂ ਨੂੰ। ਮੁਸੀਬਤ ਵੇਲੇ ਤਾਂ ਆਪਣੇ ਵੀ ਸਾਥ ਛੱਡ ਦਿੰਦੇ ਨੇ, ਪਰ ਕਮਾਲ ਦੀ ਗੱਲ ਹੈ ਕਿ ਜਦ ਵੀ ਕਦੇ ਮੁਸੀਬਤ ਆਉਂਦੀ ਵਿਖੇ ਤਾਂ ਪੰਜਾਬ ਦਾ ਰਵੱਈਆ ਜਾਂ ਪੰਜਾਬੀਆਂ ਦਾ ਇਖਲਾਕ ਰਲ ਕੇ ਮੁਸੀਬਤ ਦਾ ਟਾਕਰਾ ਕਰਨ ਲੱਗ ਪੈਂਦਾ ਹੈ, ਫਿਰ ਭਾਵੇਂ ਮੁਸ਼ਕਲ ਦੀ ਘੜੀ ਆਪਣੇ ਉੱਤੇ ਆਵੇ ਜਾਂ ਦੂਜਿਆਂ ਤੇ। ਜਾਣਦੇ ਹਾਂ ਕਿ ਸਾਨੂੰ ਸੇਵਾ ਕਰਨ ਦੀ ਪ੍ਰੇਰਨਾ ਕਿੱਥੋਂ ਮਿਲਦੀ ਹੈ ਅਤੇ ਗੁਰਬਾਣੀ ਸਾਨੂੰ ਬਿਹਤਰ ਸੇਵਾ ਕਰਨ ਦਾ ਕਿਹੜਾ ਰਾਹ ਵਿਖਾਉਂਦੀ ਹੈ। ਪਿਛਲੇ ਐਪੀਸੋਡ ਵਿੱਚ ਅਸੀਂ ਤੁਹਾਡੇ ਤੋਂ ਇਹੀ ਜਾਣਨਾ ਚਾਹਿਆ ਸੀ। ਤੁਹਾਡੇ ਜਵਾਬ ਅਤੇ ਗੁਰਬਾਣੀ ਦੀ ਪ੍ਰੇਰਨਾ ਰਾਹੀਂ ਇਸ ਸਵਾਲ ਦਾ ਹੱਲ ਜਾਣਾਂਗੇ, ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ ਜੋ ਕਿ ਹੈ ਤੁਹਾਡੇ ਸਕਰੀਨ ਦੇ ਉੱਪਰ। ਗੁਰਮਤਿ ਦੂਜੇ ਮਤਾਂ ਜਿਵੇਂ ਕਿ ਹਿੰਦੂ ਮਤ, ਇਸਲਾਮ ਮਤ ਆਦਿ ਨਾਲੋਂ ਵੱਖਰੀ ਹੈ। ਤੁਸੀਂ ਗੁਰਬਾਣੀ ਦੀ ਉਹ ਪੰਕਤੀਆਂ ਖੋਜ ਕੇ ਲਿਆਉਣੀਆਂ ਹਨ ਜਿਸ ਦੇ ਵਿੱਚ ਸਪਸ਼ਟ ਹੋ ਸਕੇ ਕਿ ਗੁਰੂ ਵੱਲੋਂ ਬਖਸ਼ੀ ਮਤ ਬਾਕੀ ਮਤਾਂ ਨਾਲੋਂ ਵੱਖਰੀ ਹੈ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਮੁਸ਼ਕਲ ਬਣ ਆਉਂਦੀ ਹੈ, ਸਿੱਖ ਆਪਣਾ ਇਖਲਾਕੀ ਫਰਜ਼ ਸਮਝਦੇ ਹੋਏ ਆਪਣੇ ਵੱਲੋਂ ਸਹਾਇਤਾ ਲੈ ਕੇ ਪੁੱਜ ਹੀ ਜਾਂਦਾ ਹੈ। ਇਸ ਵਾਰ ਮੁਸ਼ਕਲ ਦਾ ਸਮਾਂ ਪੰਜਾਬ ਉੱਪਰ ਹੜ੍ਹਾਂ ਦੇ ਰੂਪ ਵਿੱਚ ਆਇਆ ਹੈ, ਜਿੱਥੇ ਇੱਕ ਵਾਰ ਫਿਰ ਪੰਜਾਬ ਦੇ ਜਾਏ ਇਕਜੁੱਟ ਹੋ ਕੇ ਸਾਹਮਣਾ ਕਰ ਰਹੇ ਹਨ, ਸੇਵਾ ਵਿੱਚ ਜੁਟੇ ਹੋਏ ਹਨ। ਜ਼ਾਹਰ ਹੈ ਸਾਨੂੰ ਸਾਰਿਆਂ ਨੂੰ ਏਕਤਾ ਦਾ ਬਲ ਬਖਸ਼ਣ ਵਾਲੀ, ਨਿਸ਼ਕਾਮਤਾ ਨਾਲ ਸੇਵਾ ਕਰਨ ਦੀ ਪ੍ਰੇਰਨਾ ਕਰਨ ਵਾਲੀ ਗੁਰਬਾਣੀ ਹੈ, ਗੁਰ ਇਤਿਹਾਸ ਹੈ। ਪੰਦਰਾਂ ਸੌ ਪਚਾਨਵੇਂ ਛਿਆਨਵੇਂ ਦੀ ਗੱਲ ਹੈ ਜਦ ਬਾਲ ਹਰਗੋਬਿੰਦ ਸਾਹਿਬ ਦਾ ਜਨਮ ਗੁਰੂ ਪਿਤਾ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਹੋਇਆ ਹੀ ਸੀ ਕਿ ਲਾਹੌਰ ਸ਼ਹਿਰ ਦੇ ਵਿੱਚ ਕਾਲ ਪੈ ਗਿਆ। ਲੋਕ ਅਤੇ ਡੰਗਰ ਵੱਡੀ ਗਿਣਤੀ ਵਿੱਚ ਭੁੱਖਮਰੀ ਅਤੇ ਬਿਮਾਰੀ ਕਾਰਨ ਮਰਨ ਲੱਗ ਪਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾ ਸਿਰਫ ਸਿੱਖ ਸੰਗਤ ਨੂੰ ਧਨ ਅਤੇ ਲੰਗਰ ਲਿਆ ਕੇ ਸੇਵਾ ਕਰਨ ਲਈ ਪ੍ਰੇਰਿਆ, ਸਗੋਂ ਆਪ ਵੀ ਹੱਥੀਂ ਸੇਵਾ ਕਰਨ ਲਈ ਲਾਹੌਰ ਪੁੱਜ ਗਏ। ਸੈਂਕੜਿਆਂ ਲਈ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕੀਤਾ ਅਤੇ ਲਾਸ਼ਾਂ ਦੀ ਸਾਂਭ ਸੰਭਾਲ ਆਪਣੇ ਹੱਥੀਂ ਕੀਤੀ। ਸਭਨਾਂ ਨੂੰ ਬਾਣੀ ਰਾਹੀਂ ਅਤੇ ਸੰਗਤ ਦੇ ਰਾਹੀਂ ਇੱਕ ਪ੍ਰਭੂ ਕਰਤਾਰ ਦੇ ਨਾਲ ਜੋੜਿਆ। ਸੋ ਇਹ ਸੇਵਾ ਦੇ ਗੁਣ ਸਾਨੂੰ ਵਿਰਾਸਤ ਵਿੱਚ ਮਿਲੇ ਹਨ, ਜਿਸ ਨੂੰ ਵੇਖ ਕੇ ਅੱਜ ਦੁਨੀਆ ਹੈਰਾਨ ਹੈ। ਪੰਜਾਬ ਦੇ ਉੱਤੇ ਹੜ੍ਹ ਜਾਂ ਦੂਜੀਆਂ ਆਫਤਾਂ ਪਹਿਲੀ ਵਾਰ ਨਹੀਂ ਆਈਆਂ, ਨਾ ਹੀ ਇਹ ਆਖਰੀ ਵਾਰ ਸੀ, ਪਰ ਜਿਸ ਦਲੇਰੀ ਦੇ ਨਾਲ, ਉਤਸ਼ਾਹ ਦੇ ਨਾਲ ਸੰਗਤ ਨੇ ਸੇਵਾ ਕੀਤੀ ਉਹ ਸ਼ਲਾਘਾਯੋਗ ਹੈ। ਪਰ ਗੁਰਬਾਣੀ ਸਾਨੂੰ ਇਸ ਤੋਂ ਵੀ ਉੱਪਰ, ਹੋਰ ਬਿਹਤਰ, ਹੋਰ ਚੜ੍ਹਦੀ ਕਲਾ ਵਿੱਚ ਮਨੁੱਖਤਾ ਦੀ ਸੇਵਾ ਕਰਨ ਲਈ ਪ੍ਰੇਰਦੀ ਹੈ। ਬੀਬੀ ਦਲਜੀਤ ਕੌਰ ਜੀ ਪੰਜ ਪੁਆਇੰਟਸ ਦਾ ਨੁਕਤਾ ਭੇਜਦੇ ਹਨ। ਪਹਿਲਾ, ਤਨ, ਮਨ ਅਤੇ ਧਨ ਦੇ ਨਾਲ ਸੇਵਾ। ਤਨ ਦੇ ਨਾਲ ਹੱਥੀਂ ਸੇਵਾ ਜਿਵੇਂ ਕਿ ਪਾਣੀ, ਭੋਜਨ ਪਹੁੰਚਾਉਣਾ, ਬਚਾਅ ਕੰਮਾਂ ਵਿੱਚ ਹਿੱਸਾ ਲੈਣਾ, ਮਨ ਦੇ ਨਾਲ ਪੀੜਤਾਂ ਦੀ ਹੌਸਲਾ ਅਫਜ਼ਾਈ ਕਰਨੀ ਅਤੇ ਧਨ ਦੇ ਨਾਲ ਮੁੜ ਪੈਰਾਂ ਤੇ ਖੜ੍ਹੇ ਹੋਣ ਦੇ ਯੋਗ ਬਣਾਉਣਾ। ਦੂਜਾ ਪੁਆਇੰਟ, ਭੇਦਭਾਵ ਤੋਂ ਬਿਨਾਂ ਸੇਵਾ ਕਰਨੀ, ਸਭਨਾਂ ਜੀਆਂ ਵਿੱਚ ਰੱਬ ਨੂੰ ਵੇਖਣਾ, ਜਿਵੇਂ ਕਿ ਅਵਲ ਅੱਲ੍ਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਜਾਂ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਜਾ ਪੁਆਇੰਟ, ਨਿਸ਼ਕਾਮ ਤੇ ਨਿਸਵਾਰਥ ਸੇਵਾ ਕਰਨੀ। ਜਿਵੇਂ ਗੁਰੂ ਸਾਹਿਬ ਦਾ ਹੁਕਮ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅਜਿਹੀ ਸੇਵਾ ਕਰਨ ਵਾਲੇ ਨੂੰ ਰੱਬ ਆਪ ਸਰਵੋੱਚ ਮਾਣ ਬਖਸ਼ਦਾ ਹੈ ਅਤੇ ਉਹ ਮਨੁੱਖ ਰੱਬ ਨੂੰ ਹੀ ਪ੍ਰਾਪਤ ਕਰ ਲੈਂਦਾ ਹੈ, ਜੀਵਨ ਦਾ ਮਨੋਰਥ ਪੂਰਾ ਕਰ ਲੈਂਦਾ ਹੈ। ਚੌਥਾ ਪੁਆਇੰਟ, ਲੰਗਰ ਤੇ ਸਾਂਝ। ਮੁਸੀਬਤ ਦੇ ਮਾਰਿਆਂ ਦੇ ਲਈ ਖਾਣਾ ਪੀਣਾ, ਛੱਤ ਅਤੇ ਇਲਾਜ ਲਈ ਸਹੂਲਤਾਂ ਦੇਣਾ। ਘਾਲ ਖਾਏ ਕੇ ਛੱਥੋਂ ਦੇ ਨਾਨਕ ਰਾਹ ਪਛਾਣੇ ਸੇ, ਇਹ ਗੁਰੂ ਨਾਨਕ ਸਾਹਿਬ ਦੇ ਬਚਨ। ਜੋ ਇਹ ਬਚਨ ਮੰਨਦਾ ਹੈ, ਸੇਵਾ ਵਿੱਚ ਹਿੱਸਾ ਪਾਉਂਦਾ ਹੈ, ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਆਪਣਾ ਰਾਹ ਪਛਾਣ ਕੇ ਮਨੁੱਖਾ ਜਨਮ ਹੀ ਸਫਲ ਕਰ ਲੈਂਦਾ ਹੈ। ਅਤੇ ਪੰਜਵੇਂ ਪੁਆਇੰਟ ਦੇ ਵਿੱਚ ਆਪ ਜੀ ਕਹਿੰਦੇ ਹਨ, ਜਿਸ ਨੇ ਆਪਣਾ ਸਭ ਕੁਝ ਗਵਾ ਲਿਆ ਹੈ ਉਸ ਦੇ ਨਾਲ ਖੜਨਾ ਬਹੁਤ ਹੀ ਵੱਡਾ ਦਿਲਾਸਾ ਹੈ। ਸ਼ਬਦ ਗੁਰਬਾਣੀ ਅਤੇ ਨਾਮ ਸਿਮਰਨ ਦੇ ਨਾਲ ਜੁੜਨਾ ਅਤੇ ਅਰਦਾਸ ਕਰਨ ਨਾਲ ਹੌਸਲਾ ਮਿਲਦਾ ਹੈ। ਬਹੁਤ ਧੰਨਵਾਦ। ਲਖਵਿੰਦਰ ਸਿੰਘ ਜੀ ਚੇਤੇ ਕਰਾਉਂਦੇ ਹਨ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਜੋ ਸਭਨਾਂ ਦੇ ਵਿੱਚ ਇੱਕ ਰੂਪ ਹੋ ਕੇ ਵਰਤਦਾ ਹੈ, ਇਹ ਜਾਣ ਕੇ ਸੇਵਾ ਕਰਨੀ ਕਿ ਸਭਨਾਂ ਵਿੱਚ ਤੂੰ ਵਰਤਦਾ, ਸੇਵਾ ਦਾ ਰੂਪ ਅਤੇ ਚਾਅ ਹੀ ਵਿਸਮਾਦੀ ਹੋ ਜਾਂਦਾ ਹੈ। ਯੂ ਐਸ ਏ ਤੋਂ ਚਰਨਜੀਤ ਸਿੰਘ ਜੀ ਬਹੁਤ ਸਾਰੀਆਂ ਗੁਰਬਾਣੀ ਦੀ ਪੰਕਤੀਆਂ ਅਤੇ ਵਿਚਾਰ ਭੇਜਦੇ ਹਨ ਅਤੇ ਕਹਿੰਦੇ ਹਨ ਕਿ ਅਜਿਹੇ ਹਾਲਾਤਾਂ ਵਿੱਚ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਹੀ ਕਰਨਾ ਸਭਨਾਂ ਦਾ ਫਰਜ਼ ਹੈ। ਗੁਰੂ ਅਮਰਦਾਸ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰਨਾ ਸਿਖਾਉਂਦੇ ਹਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਇੱਕ ਹੋਰ ਜਵਾਬ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਇਹ ਪੌੜੀ ਸਾਂਝੀ ਕੀਤੀ ਗਈ, ਜਪ ਤਪ ਸੰਜਮ ਦਇਆ ਧਰਮ ਜਿਸ ਦੇ ਸੋ ਪਾਏ। ਭਾਵ ਜਿਸ ਮਨੁੱਖ ਉੱਤੇ ਵਾਹਿਗੁਰੂ ਖੁਸ਼ ਹੁੰਦਾ ਹੈ, ਸਿਰਫ ਉਹੀ ਮਨੁੱਖ ਹੀ ਦਇਆ ਤੇ ਧਰਮ ਅਤੇ ਸੇਵਾ ਕਰ ਸਕਦਾ ਹੈ। ਜਿਸ ਬੁਝਾਏ ਅਗਨ ਆਪ ਸੋ ਨਾਮ ਧਿਆਏ, ਅੰਤਰਜਾਮੀ ਅਗੰਮ ਪੁਰਖ ਇੱਕ ਦ੍ਰਿਸ਼ ਦਿਖਾਏ। ਸਾਰੀ ਸ੍ਰਿਸ਼ਟੀ ਦੇ ਵਿੱਚ ਉਸ ਦਾ ਹੀ ਰੂਪ ਨਜ਼ਰ ਆਉਂਦਾ ਹੈ। ਫਿਰ ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਅਜਿਹੀ ਸੰਗਤ ਦੀ ਸੇਵਾ ਕਰਦਿਆਂ ਪਰਮਾਤਮਾ ਦੇ ਨਾਲ ਰੰਗ ਲੱਗ ਜਾਂਦਾ ਹੈ, ਪਿਆਰ ਪੈ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਸਤਿਗੁਰੂ ਜੀ ਅਵਗੁਣ ਦੂਰ ਕਰਕੇ ਆਪਣੇ ਨਾਲ ਮਿਲਾ ਲੈਂਦੇ ਹਨ, ਆਪਣੇ ਵਰਗਾ ਬਣਾ ਲੈਂਦੇ ਹਨ। ਸ਼੍ਰੇਸ਼ਟ ਮਨੁੱਖ, ਬੈਸਟ ਆਫ ਆਲ। ਫਰਮਾਨ ਹੈ, ਅਵਗੁਣ ਕਟ ਮੁਖ ਉਜਲਾ ਹਰ ਨਾਮ ਤਰਾਏ, ਜਨਮ ਮਰਨ ਭਉ ਕਟਿਓਨ ਫਿਰ ਜੋਨ ਨਾ ਪਾਏ, ਅੰਧ ਕੂਪ ਤੇ ਕਾਢੀਅਨ ਲੜ ਆਪ ਫੜਾਏ, ਨਾਨਕ ਬਖਸ਼ ਮਿਲਾਇਨ ਰੱਖੇ ਗਲ ਲਾਏ।
ਇੱਕ ਹੋਰ ਜਵਾਬ ਦੇ ਵਿੱਚ ਰਜਿੰਦਰ ਸਿੰਘ ਜੀ ਕਹਿੰਦੇ ਹਨ ਕਿ ਬਹੁਤ ਸਾਰੀਆਂ ਐਨ ਜੀ ਓਜ਼ ਸੇਵਾਵਾਂ ਕਰ ਰਹੀਆਂ ਹਨ, ਪਰ ਕਈਆਂ ਦਾ ਮਕਸਦ ਸੇਵਾ ਨਾਲੋਂ ਆਪਣਾ ਨਾਮ ਚਮਕਾਉਣਾ, ਸ਼ੋਹਰਤ ਇਕੱਠੀ ਕਰਨਾ ਹੀ ਸੀ। ਪਰ ਜੇ ਅਕਾਲ ਪੁਰਖ ਦੀ ਪੂਰਨ ਖੁਸ਼ੀ ਲੈਣੀ ਹੈ ਤਾਂ ਹੁਕਮ ਹੈ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਅਤੇ ਸੇਵਾ ਕਰਤ ਹੋਏ ਨਹਿ ਕਾਮੀ। ਆਪ ਸਭਨਾਂ ਦੇ ਵਿਚਾਰ ਬਹੁਤ ਵਡਮੁੱਲੇ ਸਨ। ਆਸ ਕਰਦੇ ਹਾਂ ਕਿ Understanding Gurbani ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.